ਰਾਜਸਥਾਨ ਦੇ ਇੱਕ ਕਿਸਾਨ ਪਰਿਵਾਰ ਵਿੱਚ ਅਜਿਹੇ ਹੀ ਮਸਲੇ ਸਦਕਾ ਘਰ ਦਾ ਬਹੁਤ ਨੁਕਸਾਨ ਹੋਇਆ। ਦੋ ਭਰਾਵਾਂ ਦਾ ਸਾਂਝਾ ਪਰਿਵਾਰ ਸੀ। ਵੱਡੇ ਦੇ ਦੋ ਲੜਕੇ ਅਤੇ ਇੱਕ ਲੜਕੀ ਸੀ ਤੇ ਛੋਟੇ ਦੇ ਤਿੰਨ ਲੜਕੇ ਹੀ ਸਨ। ਗੁਜ਼ਾਰੇ ਜੋਗੀ ਜ਼ਮੀਨ ਸੀ। ਹੱਸਦੇ ਵਸਦੇ ਪਰਿਵਾਰ 'ਚ ਅਚਾਨਕ ਵਿਪਤਾ ਆਣ ਪਈ। ਅਚਾਨਕ ਅੱਗ ਲੱਗਣ ਤੇ ਖੂਨ ਦੇ ਛਿੱਟੇ ਪੈਣ ਦੀਆਂ ਰਹੱਸਮਈ ਘਟਨਾਵਾਂ ਵਾਪਰਨ ਲੱਗ ਪਈਆਂ। ਇੱਕ ਦਿਨ ਅਚਾਨਕ ਘਰ ਦੇ ਬਾਹਰ ਪਈਆਂ ਲੱਕੜਾਂ ਨੂੰ ਅੱਗ ਲੱਗ ਗਈ। ਘਰ ਵਾਲਿਆਂ ਨੇ ਅਚਾਨਕ ਲੱਗੀ ਅੱਗ ਨੂੰ ਸਮਝ ਕੇ ਬਹੁਤੀ ਪਰਵਾਹ ਨਾ ਕੀਤੀ, ਪਰ ਜਦ ਅੱਗ ਲਗਾਤਾਰ ਲੱਗਣ ਲੱਗ ਪਈ ਤਾਂ ਸਾਰਿਆਂ ਨੂੰ ਫਿਕਰ ਪੈ ਗਿਆ। ਆਂਢ ਗੁਆਂਢ ਤੋਂ ਚਲਦੀ ਫਿਰਦੀ ਗੱਲ ਰਿਸ਼ਤੇਦਾਰੀਆਂ ਤੱਕ ਪਹੁੰਚ ਗਈ। ਸਾਰਿਆਂ ਨੇ ਇਸ ਨੂੰ ਰੋਕਣ ਲਈ ਕੁਝ ਓਹੜ ਪੋਹੜ ਕਰਨ ਦਾ ਸੁਝਾਅ ਦਿੱਤਾ, ਜਿਵੇਂ ਕਿ ਸਾਡੇ ਪਰਿਵਾਰ ਸਮਾਜ ਦੇ ਵਿੱਚ ਅਕਸਰ ਹੁੰਦਾ। ਵੱਡਾ ਭਰਾ ਤੇ ਘਰ ਦਾ ਮੁਖੀ ਆਪਣੇ ਸੰਤਾਂ ਕੋਲ ਜਾ ਪਹੁੰਚਿਆ ਤੇ ਆਪਣਾ ਦੁੱਖ ਦੱਸਿਆ। ਸੰਤਾਂ ਨੇ ਆਖਿਆ ਕਿ ਘਰ ਉੱਪਰ ਕਿਸੇ ਭੈੜੀ ਰੂਹ ਨੇ ਹਮਲਾ ਕਰ ਦਿੱਤਾ, ਜਿਸ ਦਾ ਪ੍ਰਬੰਧ ਕਰਨਾ ਪਊ। ਰੂਹ ਤੋਂ ਛੁਟਕਾਰੇ ਲਈ ਸੰਤਾਂ ਨੇ ਆਪਣੇ ਜਾਪ ਦਾ ਸੇਵਾ ਪਾਣੀ ਲੈ ਲਿਆ, ਪਰ ਅੱਗ ਲੱਗਣ ਦੀਆਂ ਘਟਨਾਵਾਂ ਰੁਕ ਰੁਕ ਕੇ ਫੇਰ ਹੁੰਦੀਆਂ। ਸੰਤਾਂ ਤੋਂ ਚੱਲ ਕੇ ਪਰਿਵਾਰ ਸਾਧਾਂ ਸਿਆਣਿਆਂ ਦੇ ਵਸ ਵਿੱਚ ਪੈ ਗਿਆ। ਜਿੰਨੇ ਮੂੰਹ ਉਨੀਆਂ ਹੀ ਗੱਲਾਂ। ਓਪਰੀ ਰੂਹ ਨੂੰ ਘਰੋਂ ਕੱਢਣ ਦੇ ਬਹਾਨੇ ਪਰਿਵਾਰ ਨੇ ਹਜ਼ਾਰਾਂ ਰੁਪਈਆ ਬਰਬਾਦ ਕਰ ਦਿੱਤਾ। ਪੰਜਾਬ ਦੇ ਚੇਲਿਆਂ ਚਪਟਿਆਂ ਨੇ ਵੀ ਆਪਣਾ ਰਾਗ ਅਲਾਪਿਆ। ਘਟਨਾਵਾਂ ਦਾ ਰੂਪ ਫਿਰ ਹੌਲੀ-ਹੌਲੀ ਭਿਆਨਕ ਹੋ ਗਿਆ। ਜਦ ਪਰਿਵਾਰ ਪੰਜਾਬ ਦੇ ਇੱਕ ਨਾਮਵਰ ਡੇਰੇ ਦੇ ਸੰਤਾਂ ਦੇ ਚਰਨੀਂ ਲੱਗ ਗਿਆ ਤਾਂ ਉਸਨੇ ਘਰ ਨੂੰ ਪਵਿੱਤਰ ਕਰਨ ਲਈ ਧਾਰਮਿਕ ਸਮਾਗਮ ਕਰਨ ਦਾ ਹੁਕਮ ਸੁਣਾਇਆ। ਇੱਕ ਦਿਨ ਘਰ 'ਚ ਪਾਠ ਕਰ ਰਹੇ ਭਾਈ ਦੇ ਚਿੱਟੇ ਕੱਪੜਿਆਂ ਉੱਪਰ ਵੀ ਖੂਨ ਦੇ ਛਿੱਟੇ ਆ ਪਏ। ਸਾਰੇ ਘਬਰਾ ਗਏ, ਸੰਤ ਵੀ ਘਬਰਾ ਗਏ। ਅਗਲੇ ਹੀ ਦਿਨ ਉਹਨਾਂ ਦੀਆਂ ਲੱਕੜਾਂ ਉੱਪਰ ਸੁੱਟੇ ਪਏ ਪੱਗਾਂ ਨੂੰ ਅੱਗ ਲੱਗ ਗਈ। ਜਿਵੇਂ ਜਿਵੇਂ ਧਾਰਮਿਕ ਕਾਰਜ ਪੂਰਾ ਹੋਇਆ, ਪਰ ਘਰ ਦੇ ਮੁਖੀ ਦੀ ਨੀਂਦ ਉੱਡ ਗਈ, ਕੋਈ ਮਸਲਾ ਸੋਲਵ ਨਹੀਂ ਹੋਇਆ। ਪਰਿਵਾਰ ਨੇ ਸਾਰਾ ਕੁਝ ਵੇਖ ਕੇ ਕਰ ਕਰਕੇ ਵੇਖ ਲਿਆ, ਪਰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੁੰਦਾ ਰਿਹਾ। ਇੱਕ ਦਿਨ ਉਹ ਸੋਚਣ ਲੱਗਾ ਕਿ ਕਿਤੇ ਘਰੇਲੂ ਗੜਬੜ ਕਰਕੇ ਅਜਿਹਾ ਨਾ ਵਾਪਰਦਾ। ਉਹਨੇ ਆਪਣੇ ਛੋਟੇ ਭਰਾ ਨਾਲ ਗੱਲ ਕੀਤੀ, ਪਰ ਉਹ ਤਾਂ ਖੁਦ ਇਸ ਗੱਲੋਂ ਫਿਕਰਮੰਦ ਸੀ। ਗੁਜ਼ਾਰੇ ਜੋਗੀ ਜ਼ਮੀਨ ਸੀ, ਰਲ ਮਿਲ ਕੇ ਘਰ ਦਾ ਖਰਚਾ ਚੱਲੀ ਜਾਂਦਾ ਸੀ, ਇਕੱਲੇ ਇਕੱਲੇ ਦਾ ਕੁਛ ਨਹੀਂ। ਛੋਟਾ ਭਰਾ ਇਹ ਗੱਲ ਭਲੀ ਭਾਂਤ ਜਾਣਦਾ ਸੀ। ਇੱਕ ਸਾਲ ਰੁਲ ਖੁੱਲ ਕੇ ਡੇਰਿਆਂ ਤੇ ਪੈਸਾ ਬਰਬਾਦ ਕਰਨ ਤੋਂ ਬਾਅਦ ਆਖਰ ਪਰਿਵਾਰ ਦਾ ਮੇਲ ਤਰਕਸ਼ੀਲ ਸੁਸਾਇਟੀ ਦੇ ਕ੍ਰਿਸ਼ਨ ਬਰਗਾੜੀ ਜੀ ਨਾਲ। ਉਹਨਾਂ ਬਰਗਾੜੀ ਆ ਕੇ ਆਪਣੀ ਗਾਥਾ ਬਿਆਨ ਕੀਤੀ। ਕ੍ਰਿਸ਼ਨ ਨੇ ਉਹਨਾਂ ਨੂੰ ਮਸਲਾ ਹੱਲ ਕਰਨ ਦਾ ਭਰੋਸਾ ਦਿੱਤਾ। ਕ੍ਰਿਸ਼ਨ ਨੇ ਉਹਨਾਂ ਨੂੰ ਮਸਲਾ ਹੱਲ ਕਰਨ ਦਾ ਭਰੋਸਾ ਦਿੱਤਾ ਅਤੇ ਉੱਥੇ ਜਾਣ ਦਾ ਦਿਨ ਤੈਅ ਕਰ ਲਿਆ। ਮਿੱਥੇ ਦਿਨ ਤੇ ਮੈਂ ਅਤੇ ਕ੍ਰਿਸ਼ਨ ਬਰਗਾੜੀ ਅਤੇ ਦੋ ਹੋਰ ਤਰਕਸ਼ੀਲ ਪਰਿਵਾਰ ਦੇ ਪਿੰਡ ਪਹੁੰਚ ਗਏ। ਸਾਰੇ ਮੈਂਬਰ ਘਟਨਾਵਾਂ ਤੋਂ ਸਹਿਮੇ ਪਏ ਸਨ। ਚਾਹ ਪਾਣੀ ਪੀ ਕੇ ਅਸੀਂ ਪੜਤਾਲ ਆਰੰਭ ਕੀਤੀ। ਸਾਰੇ ਮੈਂਬਰ ਘਟਨਾਵਾਂ ਦੇ ਹੱਲ ਲਈ ਹਰ ਤਰ੍ਹਾਂ ਦਾ ਸਹਿਯੋਗ ਕਰਨ ਲਈ ਤਿਆਰ ਸਨ। ਮਾਮੂਲੀ ਗੱਲਬਾਤ ਕਰਨ ਦੌਰਾਨ ਸਾਨੂੰ ਘਟਨਾਵਾਂ ਦੀ ਲੜੀ ਲੱਭ ਗਈ। ਵੱਡੇ ਭਰਾ ਦਾ ਇੱਕ ਲੜਕਾ ਪਰਿਵਾਰ ਦੀ ਇੱਕ ਸਰਦੇ ਪੁੱਜਦੇ ਘਰ ਗੰਗਾ ਨਗਰ ਵਿਆਹੀ ਲੜਕੀ ਆਪਣੇ ਘਰ ਔਲਾਦ ਨਾ ਹੋਣ ਕਰਕੇ ਗੋਦ ਲੈ ਲਿਆ ਸੀ ਉਸ। ਇਸ ਗੱਲ ਤੇ ਘਰ ਵਿੱਚ ਕਾਫੀ ਚਿਰ ਤਕਰਾਰ ਵੀ ਹੁੰਦੀ ਰਹੀ ਤੇ ਛੋਟਾ ਆਪਣੇ ਤਿੰਨ ਲੜਕਿਆਂ ਚੋਂ ਇੱਕ ਨੂੰ ਆਪਣੀ ਭੈਣ ਨੂੰ ਦੇਣ ਦਾ ਇੱਛੁਕ ਸੀ। ਜਦ ਅਸੀਂ ਦੋਸ਼ੀ ਲੱਭਣ ਲਈ ਵਿਚਾਰ ਕੀਤੀ ਤਾਂ ਕ੍ਰਿਸ਼ਨ ਬਰਗਾੜੀ ਦਾ ਮੰਨਣਾ ਸੀ ਕਿ ਘਟਨਾਵਾਂ ਈਰਖਾ ਵਸ ਛੋਟੇ ਦੀ ਪਤਨੀ ਕਰਦੀ ਹੈ। ਔਰਤ ਨਾਲ ਜਦ ਅਸੀਂ ਗੱਲਬਾਤ ਕੀਤੀ ਤਾਂ ਕੁਝ ਸਮਾਂ ਟਾਲ ਮਟੋਲ ਕਰਨ ਤੋਂ ਬਾਅਦ ਉਸਨੇ ਆਪਣਾ ਦੋਸ਼ ਸਵੀਕਾਰ ਲਿਆ। ਤੈਨੂੰ ਅਜਿਹਾ ਕਰਨ ਦੀ ਲੋੜ ਕਿਉਂ ਪਈ? ਅਸੀਂ ਉਸ ਨੂੰ ਪੁੱਛਿਆ। ਵੀਰ ਜੀ, ਸਾਡੇ ਤਿੰਨ ਲੜਕੇ ਹਨ। ਜਦ ਮੇਰੀ ਨਨਾਣ ਨੇ ਇੱਕ ਬੱਚਾ ਮੰਗਿਆ ਤਾਂ ਅਸੀਂ ਸੋਚਿਆ ਕਿ ਛੋਟਾ ਲੜਕਾ ਉਸ ਨੂੰ ਦੇ ਦਿੰਦੇ, ਉਸ ਦੀ ਜੂਨ ਸੌਖੀ ਹੋਵੇਗੀ। ਪਰ ਮੇਰੀ ਜਠਾਣੀ ਨੇ ਇੱਕ ਨਾ ਚੱਲਣ ਦਿੱਤੀ। ਉਸ ਨੇ ਆਪਣਾ ਵੱਡਾ ਮੁੰਡਾ ਨਨਾਣ ਨੂੰ ਸੌਂਪ ਦਿੱਤਾ। ਮੈਂ ਹੋਰ ਤਾਂ ਕੁਝ ਨਾ ਕਰ ਸਕੀ, ਦੇ ਵਿੱਚ ਅੱਗ ਲਗਾਉਣੀ। ਅੱਗ ਕਾਹਤੋਂ ਤੇ ਕਦੋਂ ਲਗਾਉਂਦੀ ਸੀ? ਅਸੀਂ ਉਸ ਅੱਗ ਤਾਂ ਮੈਂ ਉਹਨਾਂ ਨੂੰ ਤੰਗ ਕਰਨ ਲਈ ਲਗਾਉਂਦੀ ਸੀ। ਜਦ ਮੈਨੂੰ ਮੌਕਾ ਮਿਲਦਾ ਤਾਂ ਅੱਖ ਬਚਾ ਕੇ ਲਾ ਦਿੰਦੀ ਸੀ। ਖੂਨ ਦੇ ਛਿੱਟੇ ਪਾਉਣ ਦੀਆਂ ਘਟਨਾਵਾਂ ਕੌਣ ਕਰਦਾ ਸੀ? ਅਸੀਂ ਉਸ ਨੂੰ ਪੁੱਛਿਆ। ਉਹ ਵੀ ਮੈਂ ਹੀ ਕਰਦੀ ਸੀ। ਤੇ ਮਨ 'ਚ ਖੂਨ ਦੇ ਛਿੱਟਿਆਂ ਦਾ ਖਿਆਲ ਕਿਵੇਂ ਆਇਆ? ਇੱਕ ਦਿਨ ਸਾਡੇ ਘਰਦਿਆਂ ਨੇ ਵੱਛੀ ਦੇ ਸਿੰਗ ਦਗਾਏ ਸਨ, ਥਾਂ ਥਾਂ ਤੇ ਖੂਨ ਡੁੱਲਿਆ। ਖੂਨ ਵੇਖ ਕੇ ਸਾਰੇ ਡਰ ਗਏ। ਮੈਂ ਸੋਚਿਆ ਕਿ ਸਾਰਿਆਂ ਨੂੰ ਡਰਾਉਣ ਦਾ ਇਹ ਵਧੀਆ ਢੰਗ ਹੈ। ਉਸਨੇ ਦੱਸਿਆ। ਤੂੰ ਖੂਨ ਦੇ ਛਿੱਟੇ ਪਾਉਣ ਵਾਲੀ ਕਾਰਵਾਈ ਕਿਵੇਂ ਕੀਤੀ? ਅਸੀਂ ਪੁੱਛਿਆ। ਘਰ ਦੀ ਸੁੱਖ ਸ਼ਾਂਤੀ ਲਈ ਮਹਾਰਾਜ ਖੁਲਵਾਇਆ ਸੀ। ਇੱਕ ਦਿਨ ਜਦੋਂ ਭਾਈ ਬੈਠਾ ਪਾਠ ਕਰ ਰਿਹਾ ਸੀ ਤਾਂ ਮੈਂ ਆਪਣੀ ਉਂਗਲ ਤੇ ਬਲੇਡ ਮਾਰ ਕੇ ਨਿਕਲੇ ਖੂਨ ਨੂੰ ਮੱਥਾ ਟੇਕਣ ਗਈ। ਉੱਥੇ ਖੂਨ ਦੇ ਛਿੱਟੇ ਭਾਈ ਜੀ ਦੇ ਕੱਪੜਿਆਂ ਪੱਗ ਉੱਪਰ ਪੈ ਗਏ। ਮੈਂ ਜਿੰਨੇ ਵਾਰ ਵੀ ਕੱਪੜਿਆਂ ਤੇ ਖੂਨ ਦੇ ਛਿੱਟੇ ਪਾਏ, ਇਹੋ ਢੰਗ ਵਰਤਿਆ। ਆਪਣੇ ਘਰ ਦਾ ਨੁਕਸਾਨ ਕਰਕੇ ਤੈਨੂੰ ਕੀ ਮਿਲਿਆ? ਕੀ ਪੁੱਛਿਆ। ਮਿਲਣਾ ਕੀ ਸੀ, ਬਸ ਮਨ ਨੂੰ ਸ਼ਾਂਤੀ ਮਿਲੀ। ਜਦ ਜੇਠ ਜਠਾਣੀ ਨੂੰ ਸਾਡੇ ਪਰਿਵਾਰ ਦੀ ਪਰਵਾਹ ਨਹੀਂ ਤਾਂ ਅਸੀਂ ਕੀ ਕਰਦੇ? ਅੱਗੇ ਤੋਂ ਜੇਕਰ ਇਹ ਮਿਲ ਕੇ ਚੱਲਣਗੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਅੱਡ-ਵਿੱਡ ਹੋ ਜਾਵਾਂਗੇ। ਮੈਂ ਕਿਹਾ। ਦੋਸ਼ੀ ਔਰਤ ਨੇ ਆਪਣੀ ਗਲਤੀ ਮੰਨ ਕੇ ਅੱਗੇ ਤੋਂ ਅਜਿਹਾ ਨਾ ਕਰਨ ਦਾ ਵਾਅਦਾ ਕੀਤਾ। ਦੋਹਾਂ ਪਰਿਵਾਰਾਂ ਨੂੰ ਬਿਠਾ ਕੇ ਰਲ ਮਿਲ ਕੇ ਰਹਿਣ ਤੇ ਆਪਸੀ ਸਹਿਮਤੀ ਨਾਲ ਮਿਲ ਕੇ ਫੈਸਲੇ ਲੈਣ ਦਾ ਸੁਝਾਅ ਦਿੱਤਾ। ਸਾਰਿਆਂ ਨੇ ਖੁਸ਼ੀ ਇਸ ਨੂੰ ਪ੍ਰਵਾਨ ਕਰ ਲਿਆ। ਅਸੀਂ ਪਰਿਵਾਰ ਨੂੰ ਯਕੀਨ ਦਿਵਾਇਆ, ਆਉਣ ਵਾਲੇ ਸਮੇਂ 'ਚ ਘਰ 'ਚ ਜੇਕਰ ਕੋਈ ਰਹੱਸਮਈ ਘਟਨਾ ਵਾਪਰੀ ਤਾਂ ਤੁਸੀਂ ਸਾਨੂੰ ਤਾਲਮੇਲ ਕਰਨਾ ਹੈ, ਜਦਕਿ ਅਜਿਹੀ ਕੋਈ ਵੀ ਘਟਨਾ ਇਸ ਤੋਂ ਬਾਅਦ ਨਹੀਂ ਵਾਪਰੀ। ਪਰਿਵਾਰ ਦੀ ਖੁਸ਼ੀ ਦਾ ਕੋਈ ਅੰਤ ਨਹੀਂ ਸੀ। ਅਸੀਂ ਸ਼ਾਮ ਤੱਕ ਘਰ ਨੂੰ ਵਾਪਸ ਆ ਗਏ।